ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel Navdeep Dhaliwal ਤੇ ਤੇ Facebook page Navdeep Dhaliwal ਤੇ। ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਪੱਤੋ ਹੀਰਾ ਸਿੰਘ ਪਿੰਡ 'ਚ, ਜ਼ਿਲ੍ਹਾ ਮੋਗਾ। ਪੱਤੋ ਸ਼ਕੀਨਾਂ ਦੀ ਵੀ ਕਹਿਣ ਬਾਈ ਜਗਵੀਰ ਬਰਾੜ ਦੇ ਨਾਲ ਬੈਠੇ ਆਂਗੇ ਸੂਬੇਦਾਰ ਸਟੱਡ ਫਾਰਮ ਤੇ।
ਹਾਂਜੀ।
ਬਾਈ ਹੁਣਾਂ ਕੋਲੇ ਇੱਕ ਵਛੇਰਾ, ਦੋ ਸਾਨ ਘੋੜੇ ਆ, ਇੱਕ ਮਾਰਵਾੜੀ ਤੇ ਇੱਕ ਨੁਕਰਾ। ਬਾਈ ਤੋਂ ਪੂਰੀ ਜਾਣਦੇ ਆ ਡਿਟੇਲ ਤੇ ਫੋਨ ਦੀ ਸਕਰੀਨ ਉੱਪਰ ਹੀ ਤੁਸੀਂ ਦੇਖ ਰਹੇ ਹੋ। ਬਾਈ ਜੀ, ਜਿਹੜਾ ਆਪਣਾ ਅਕਬਰ ਘੋੜਾ, ਉਹਦੀ ਡਿਟੇਲ ਦਿਓਗੇ, ਉਹਦੀ ਕੀ ਡਿਟੇਲ ਆ?
ਹਾਂਜੀ ਬਾਈ, ਪਹਿਲਾਂ ਤਾਂ ਬਾਈ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੱਥੇ ਆਏ ਹਨਾ।
ਹਾਂਜੀ, ਧੰਨਵਾਦ ਬਾਈ ਤੁਹਾਡਾ ਵੀ।
ਤੇ ਜਿਹੜਾ ਬਾਈ ਆਪਣਾ ਇਹ ਵੱਡਾ ਘੋੜਾ ਗਾ ਅਕਬਰ, ਇਹ ਬਾਈ ਸਵਾ ਚਾਰ ਸਾਲ ਦਾ ਹੋ ਗਿਆ।
ਹਾਂਜੀ ਬਾਈ। ਹਾਂਜੀ ਬਾਈ। ਠੀਕ ਆ ਬਾਈ।
ਹਾਂਜੀ, ਤੇ ਕੱਦ ਇਹਦਾ ਹੈਗਾ ਸਤਾਹਠ ਇੰਚ।
ਸਤਾਹਠ ਇੰਚ ਕਰਦਾ, ਸਵਾ ਚਾਰ ਸਾਲ ਉਮਰ।
ਹਾਂਜੀ, ਸਵਾ ਚਾਰ ਸਾਲ ਉਮਰ ਆ।
ਤੇ ਕਿੰਨੇ ਕੁ ਬੱਚੇ ਆ ਗਏ ਬਾਈ ਹੁਣ ਤੱਕ?
ਬੱਚੇ ਬਾਈ ਜੀ ਇਹਦੇ ਯਾਨੀ ਕਿ ਪੈਂਤੀ ਛੱਤੀ ਆ ਗਏ ਨੇ, ਜਿਹਦੇ ਚੋਂ ਚਾਰ ਪੰਜ ਬਸ਼ੇਰੇ ਆ, ਬਾਕੀ ਬਸ਼ੇਰੇ ਹੀ ਆ।
ਹਾਂਜੀ ਬਾਈ। ਜਾਣੀ ਬਹੁਤ ਠੰਡਾ ਸੂੰਦਾ, ਜਿਹੜੀਆਂ ਤੀਹ ਵਛੇਰੀਆਂ ਦਿੱਤੀਆਂ ਗਈਆਂ ਤੇ ਪੰਜ ਵਛੇਰੇ ਆ।
ਹਾਂਜੀ ਹਾਂਜੀ ਹਾਂਜੀ।
ਨੁਕਰੇ ਹੀ ਆਏ ਨੇ ਬਾਈ ਸਾਰੇ?
ਬਾਈ ਸਾਰੇ ਨੁਕਰੇ ਆਏ ਆ, ਇੱਕ ਚੰਬਾ ਬੱਚਾ ਆਇਆ ਬਸ ਇੱਕ, ਉਹ ਵੀ ਬਸ਼ੇਰੀ ਆਈ ਹੈ।
ਕਿਉਂਕਿ ਹਾਂਜੀ ਬਾਈ, ਮੈਂ ਇਹਦੇ ਬੱਚੇ ਇੱਕ ਦੋ ਦੇਖੇ ਨੇ, ਜਮਾ ਸਪੋਰਟਲੈਸ ਹੀ ਬੱਚੇ ਦੇਖੇ ਨੇ ਉਹ ਮੈਂ, ਤੇ ਕੋਈ ਸਪੋਰਟ ਸਪੂਟ ਕੋਈ ਸ਼ਿਵਕਾ ਤਾਂ ਨਹੀਂ ਆਉਂਦਾ ਬੱਚਿਆਂ ਤੇ?
ਹਾਂਜੀ। ਨਹੀਂ ਨਹੀਂ ਬਾਈ, ਹੁਣ ਤੱਕ ਤਾਂ ਕਿਸੇ ਵੀ ਬੱਚੇ ਦੇ ਨਹੀਂ ਆਇਆ, ਨਾ ਹੀ ਇਹਦੇ ਆਪਦੇ ਆ।
ਠੀਕ ਹੈ, ਨਹੀਂ ਆਪ ਆਪ ਵੀ ਸਪੋਰਟਲੈਸ ਆ ਤੇ ਬੱਚੇ ਵੀ ਸਪੋਰਟਲੈਸ।
ਹਾਂਜੀ ਹਾਂਜੀ, ਬਾਕੀ ਬਈ ਸੱਤ ਅੱਠ ਸ਼ੋਆਂ 'ਚ ਗਿਆ ਗਾ ਤੇ ਕਦੇ ਆਏ ਨਹੀਂ ਬਈ ਖਾਲੀ ਹੱਥ ਮੁੜਿਆ ਆ।
ਹਾਂਜੀ ਬਾਈ।
ਵਧੀਆ ਚੰਗੇ ਨੰਬਰਾਂ 'ਚ ਖੜਦਾ ਹੈਗਾ, ਪਹਿਲੇ ਪੰਜਾਂ 'ਚ ਹੀ ਆਉਂਦਾ ਜਾਂ ਚਾਰਾਂ 'ਚ ਬਸ।
ਜਾਣੀ ਸ਼ੋਆਂ ਦਾ ਕੰਮ ਵੀ ਕਰਦੇ ਹੋ ਨਾਲ ਦੀ ਨਾਲ ਬਾਈ ਤੇ ਬਰੀਡਿੰਗ ਤੌਰ ਤੇ ਵੀ ਕੰਮ ਕਰਦੇ ਹੋ।
ਹਾਂ ਹਾਂਜੀ। ਹਾਂਜੀ ਬਾਈ।
ਠੀਕ ਆ ਬਾਈ। ਤੇ ਬਾਈ ਜਿਹੜੇ ਇਹ ਰਿਜ਼ਲਟ ਆਏ ਨੇ, ਇਹ ਨੁਕਰੀਆਂ ਘੋੜੀਆਂ ਤੇ ਆਏ ਨੇ ਜਾਂ ਜ਼ਿਆਦਾ ਚੰਬੀਆਂ ਤੇ ਆਏ ਨੇ?
ਨਹੀਂ ਬਾਈ, ਜ਼ਿਆਦਾ ਚੰਬੀਆਂ ਤੇ ਆਏ ਨੇ, ਨੁਕਰੀਆਂ ਤਾਂ ਵਿੱਚੋਂ ਕਹਿ ਲਓ ਵੀ ਲਗਭਗ ਕੋਈ ਸੱਤ ਅੱਠ ਨੁਕਰੀਆਂ ਹੋਣਗੀਆਂ।
ਠੀਕ ਹੈ ਜੀ।
ਹਾਂਜੀ।
ਬਾਕੀ ਤਕਰੀਬਨ ਅਠਾਈਆਂ ਉਨੱਤੀਆਂ ਘੋੜੀਆਂ ਚੰਬੀਆਂ ਤੇ ਹੀ ਛੱਡਿਆ ਗਿਆ, ਕਿਉਂਕਿ ਨੁਕਰੇ ਘੋੜੇ ਦਾ ਮੇਰਾ ਖਿਆਲ ਤਾਂ ਬਾਈ ਰਿਜ਼ਲਟ ਦਾ ਚੰਬੀਆਂ ਘੋੜੀਆਂ ਤੇ ਹੀ ਪਤਾ ਲੱਗਦਾ, ਕਿਉਂਕਿ ਨੁਕਰੇ ਤੇ ਨੁਕਰਾ ਤਾਂ ਹਰੇਕ ਹੀ ਜੰਮ ਦਿੰਦਾ ਹਨਾ, ਚੰਬੀਆਂ ਘੋੜੀਆਂ ਤੇ ਰਿਜ਼ਲਟ ਦਾ ਚੰਗਾ ਪਤਾ ਲੱਗਦਾ।
ਹਾਂਜੀ। ਹਾਂ ਬਾਈ। ਹਾਂ ਹਾਂ ਬਾਈ।
ਬਾਈ ਦੇ ਘਰੇ ਵੀ ਇੱਕ ਵਛੇਰਾ ਹੈਗਾ, ਉਹ ਆਪਾਂ ਵੀਡੀਓ 'ਚ ਨਹੀਂ ਦਿਖਾਇਆ ਹੈਗਾ ਗਾ, ਕੁਛ ਕੁ ਕਾਰਨ ਸੀਗੇ, ਉਹ ਅਗਲੀ ਵੀਡੀਓ 'ਚ ਆਪਾਂ ਦਿਖਾਵਾਂਗੇ। ਉਹ ਵੀ ਬਹੁਤ ਚੰਗਾ ਵਛੇਰਾ, ਹਜੇ ਕੁਛ ਕੁ ਮਹੀਨਿਆਂ ਦਾ ਹੀ ਹੋਇਆ ਹੈਗਾ। ਤੇ ਬਾਈ ਜਿਹੜਾ ਇਹਦਾ ਜਿਹੜੀ ਤੁਹਾਡੀ ਇਹਦੀ ਸਟੱਡ ਸਰਵਿਸ ਆ, ਉਹ ਕਿੰਨੀ ਰੱਖੀ ਗਈ ਆ?
ਹਾਂਜੀ। ਇਹਦੀ ਬਾਈ ਸਟੱਡ ਸਰਵਿਸ ਜਿਹੜੀ ਫੀਸ ਆ ਉਹ ਇੱਕੀ ਹਜ਼ਾਰ ਰੱਖੀ ਹੈਗੀ ਆਪਾਂ ਨੇ। ਕੋ ਹਾਂਜੀ।
ਜਾਇਜ਼ ਜੀ ਫੀਸ ਆ ਦੋਸਤੋ, ਇੱਕੀ ਹਜ਼ਾਰ ਰੁਪਈਆ ਵੀਰ ਹੁਣਾਂ ਨੇ ਫੀਸ ਰੱਖੀ ਆ। ਬਾਈ ਕੋਈ ਮਾਣ ਤਾਣ ਹੋ ਜਾਊਗਾ ਫੀਸ ਦੇ ਵਿੱਚੋਂ?
ਹਾਂਜੀ ਬਾਈ, ਮਾਨਤਾਨ ਕਰ ਦਿੰਦੇ ਆ ਵੈਸੇ ਬਾਈ, ਕੋਈ ਆਪਾਂ ਕਹਿ ਲਈਏ ਨਾ ਕੋਈ ਬਾਹਲੀ।
ਹਾਂਜੀ, ਇੱਕੀ ਹਜ਼ਾਰ ਦੇ ਵਿੱਚ ਕੋਈ ਰਹਿ ਨਹੀਂ ਗਿਆ ਪਿੱਛੇ ਵੀ ਮਾਣ ਤਾਣ ਵਾਲੀ ਗੱਲ, ਪਰ ਫਿਰ ਵੀ ਚਲੋ ਜੇ ਕੋਈ ਦੂਰੋਂ ਨੇੜਿਓਂ ਬੰਦਾ ਆਉਂਦਾ ਦੋਸਤੋ ਤਾਂ ਉਹਦਾ ਮਾਣ ਤਾਣ ਵੀਰ ਹੁਣੀ ਪੂਰਾ ਕਰ ਦੇਣਗੇ।
ਹਾਂ ਹਾਂ ਹਾਂ।
ਵਰਤਣ ਵਾਲੇ ਬੰਦੇ ਨੇ, ਕੋਈ ਐ ਪੈਸੇ ਪਿੱਛੇ ਜਾਣ ਵਾਲੇ ਬੰਦੇ ਨਹੀਂ ਹੈਗੇ। ਤੁਹਾਡਾ ਮਾਣ ਤਾਣ ਮੌਕੇ ਤੇ ਪੂਰਾ ਹੋਊ। ਬਾਈ ਜੇ ਕੋਈ ਬੱਚੇ ਵਾਲੀ ਘੋੜੀ ਆਉਂਦੀ ਆ ਜਾਂ ਕੋਈ ਡਾਕਟਰ ਸਾਹਿਬ ਕਹਿੰਦੇ ਨੇ ਵੀ ਘੋੜੀ ਲੰਮੀ ਹੀਟ ਰੱਖਦੀ ਆ, ਉਹ ਰੱਖਣ ਦਾ ਕੋਈ ਪ੍ਰਬੰਧ ਹੈ ਆਪਣੇ ਕੋਲੇ?
ਹਾਂਜੀ ਹਾਂਜੀ ਬਾਈ, ਸਾਰਾ ਪ੍ਰਬੰਧ ਹੈਗਾ, ਯਾਨੀ ਕਿ ਕਮਰੇ ਹੈਗੇ ਆ ਇੱਥੇ ਹਨਾ। ਜੇ ਕੋਈ ਬਾਈ ਹੁਣ ਪੰਜ ਚਾਰ ਦਿਨ ਕੋਈ ਘੋੜੀ ਆਉਂਦੀ, ਆਪਾਂ ਉਹਦਾ ਤਾਂ ਕੋਈ ਖਰਚਾ ਪਾਣੀ ਲੈਂਦੇ ਹੀ ਨਹੀਂ ਹਨਾ।
ਹਾਂਜੀ ਬਾਈ। ਹਾਂਜੀ ਬਾਈ।
ਤੇ ਜੇ ਕੋਈ ਬੰਦਾ ਕਹਿੰਦਾ ਗਾ ਬਈ ਆਪਾਂ ਚੈੱਕ ਪਾਸ ਕਰਾ ਕੇ ਲੈ ਕੇ ਜਾਣੀ ਆ, ਫਿਰ ਉਹ ਨਾਲ ਉਸ ਹਿਸਾਬ ਨਾਲ ਕਰ ਲਈਦਾ।
ਹਾਂ, ਜੇ ਕੋਈ ਘੋੜੀ ਕਿਸੇ ਕੋਲੇ ਵੀਰੀ ਹੋਈ ਆ ਜਾਂ ਅਗਲਾ ਕਹਿ ਦਿੰਦਾ ਵੀ ਚੈੱਕ ਪਾਸ ਕਰਾ ਕੇ ਇੱਥੋਂ ਲੈ ਕੇ ਜਾਣੀ ਆ, ਤਾਂ ਉਹਦਾ ਉਹ ਮੌਕੇ ਦੇ ਹਿਸਾਬ ਤਾਂ ਖਰਚੇ ਦਾ ਹੋ ਜਾਊਗਾ ਜਿਵੇਂ ਵੀ ਹੋਊਗਾ ਜਿੰਨਾ।
ਹਾਂਜੀ। ਹਾਂਜੀ।
ਤੇ ਬਾਈ ਡਾਕਟਰ ਸਾਹਿਬ ਆਉਂਦੇ ਨੇ ਆਪਣੇ ਕੋਲ? ਡਾਕਟਰ ਸਾਹਿਬ ਦੀ ਸਹੂਲਤ ਹੈ?
ਹਾਂਜੀ, ਆਪਣੇ ਕੋਲੇ ਆਪਣੇ ਕੋਲੇ ਡਾਕਟਰ ਕੁਲਵੰਤ ਸਿੰਘ ਆਉਂਦੇ ਨੇ ਘੋਲੀਏ ਤੋਂ।
ਘੋਲਗੇ ਤੋਂ ਡਾਕਟਰ ਕੁਲਵੰਤ ਸਿੰਘ ਜੀ।
ਹਾਂਜੀ, ਉਹ ਵੀ ਬਹੁਤ ਜਾਣੀ ਕਿ ਮਾਹਰ ਨੇ। ਆਪਣੇ ਕੋਲੇ ਉਹ ਵੀ ਹੁਣ ਦੋ ਤਿੰਨ ਘੋੜੀਆਂ ਆਈਆਂ ਸੀ, ਕੋਈ ਦੋ ਸਾਲ ਤੋਂ ਪਿਛਲੀ, ਕੋਈ ਤਿੰਨ ਸਾਲ ਤੋਂ।
ਹਾਂਜੀ ਹਾਂਜੀ
ਤੇ ਇੱਥੋਂ ਗੱਭਣ ਚੈੱਕ ਪਾਸ ਹੋ ਕੇ ਵੀ ਜਾਂਦੀਆਂ ਨੇ ਘੋੜੀਆਂ, ਕਈ ਆਈਆਂ ਨੇ ਮੇਰੇ ਕੋਲ ਵੀ ਅਗਲਾ ਕਹਿੰਦਾ ਵੀ ਚੈੱਕ ਪਾਸ ਕਰਾ ਕੇ ਭੇਜ ਦਿਓ।
ਹਾਂਜੀ ਬਾਈ।
ਉਹ ਡਾਕਟਰ ਸਾਹਿਬ ਦੀ ਸਹੂਲਤ ਹੈਗੀ ਹੈ ਇੱਥੇ, ਉਹਨਾਂ ਦੇ ਅਕੋਰਡਿੰਗ ਜਿਵੇਂ ਡਾਕਟਰ ਸਾਹਿਬ ਕਹਿੰਦੇ ਨੇ ਆਪਾਂ ਉਵੇਂ ਕਰ ਦਿੰਦੇ ਹਾਂ।
ਹਾਂਜੀ ਬਾਈ, ਉਵੇਂ ਕਰਦੇ ਤੇ ਹੁਣ ਬਾਈ ਦੋ ਨੰਬਰ ਤੇ ਆਪਾਂ ਗੱਲ ਕਰੀਏ ਮਾਰਵਾੜੀ ਘੋੜੇ ਦੀ, ਉਹ ਵੀ ਤੇਰਾ ਘੋੜਾ ਬਹੁਤ ਜ਼ਿਆਦਾ ਚੰਗਾ ਹੈਗਾ, ਉਹ ਕਿੱਥੋਂ ਲੱਭ ਕੇ ਲਿਆਂਦਾ ਬਾਈ?
ਹਾਂਜੀ। ਹਾਂਜੀ। ਉਹ ਵੀਰੇ ਇੱਧਰ ਗੁਜਰਾਤ ਸਾਈਡ ਤੋਂ ਆਇਆ ਗਾ, ਉਹ ਗੋਲਡਨ ਰੌਕ ਦਾ ਬੱਚਾ, ਗੋਲਡਨ ਰੌਕ ਦੇ ਪਹਿਲੇ ਬੱਚਿਆਂ ਚੋਂ ਆ ਇਹ।
ਠੀਕ ਆ, ਗੋਲਡਨ ਰੌਕ ਦੇ ਪਹਿਲੇ ਬੱਚਿਆਂ ਦੇ ਵਿੱਚੋਂ, ਗੋਲਡਨ ਰੌਕ ਨੂਰਗੜ੍ਹ ਸਟੱਡ ਫਾਰਮ ਮੋਗੇ ਵਾਲਿਆਂ ਕੋਲੇ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ। ਤੇ ਬਾਈ ਇਹਦੀ ਆਪਾਂ ਫੀਸ ਦੀ ਗੱਲ ਕਰੀਏ, ਉਹਦੀ ਸਟੱਡ ਸਰਵਿਸ ਓਪਨ ਆ ਵੈਸੇ?
ਹਾਂਜੀ ਬਈ, ਉਹਦੇ ਵੀ ਬੱਚੇ ਆ ਗਏ ਨੇ, ਸੱਤ ਅੱਠ ਬੱਚੇ ਆ ਗਏ ਨੇ ਉਹਦੇ।
ਹਾਂਜੀ ਬਾਈ,
ਤੇ ਉਹਦੀ ਵੀ ਜ਼ਿਆਦਾਤਰ ਜਾਣੀ ਕਿ ਬਸ਼ੇਰੀਆਂ ਤੇ ਬਸ਼ੇਰੇ ਉਹਦੇ ਇਕੁਅਲ ਜੀ ਆਏ ਨੇ।
ਇੱਕੋ ਜਿਹੇ ਆਏ ਨੇ।
ਹਾਂਜੀ।
ਤੇ ਉਹਦੀ ਬਾਈ ਜੇ ਆਪਾਂ ਮਾਰਕਿੰਗ ਦੀ ਗੱਲ ਕਰੀਏ, ਮੱਥੇ ਪਟਾ, ਵੈਸੇ ਦੋਸਤੋ ਵੀਡੀਓ ਤੁਹਾਡੀ ਸਕਰੀਨ ਤੇ ਘੋੜੇ ਦੀ ਚੱਲ ਹੀ ਰਹੀ ਹੈਗੀ, ਤੇ ਬਾਈ ਇੱਕ ਵਾਰੀ ਮਾਰਕਿੰਗ ਤੁਸੀਂ ਵੀ ਦੱਸ ਦਿਓ ਉਹਦੀ ਮਾਰਕਿੰਗ।
ਮੱਥੇ ਪਟਾ ਵੀਰੇ, ਚਾਰੇ ਪੈਰ ਚਿੱਟੇ, ਪ੍ਰੋਪਰ ਪੰਜ ਕਲਿਆਣ ਆ ਜਾਣੀ।
ਪ੍ਰੋਪਰ ਪੰਜ ਕਲਿਆਣਾ ਘੋੜਾ ਗਾ।
ਹਾਂਜੀ ਹਾਂਜੀ ਹਾਂਜੀ।
ਤੇ ਉਹਦੀ ਆਪਾਂ ਉਮਰ ਦੀ ਗੱਲ ਕਰੀਏ ਬਾਈ, ਉਮਰ
ਉਮਰ ਬਾਈ ਉਹਦੀ ਹੈਗੀ ਚਾਰ ਸਵਾ ਚਾਰ ਸਾਲ ਦੀ ਉਹਦੀ ਵੀ।
ਚਾਰ ਸਵਾ ਚਾਰ ਸਾਲ ਦੀ ਉਮਰ ਆ ਉਹਦੀ।
ਹਾਂਜੀ।
ਤੇ ਬੱਚਿਆਂ ਦੀਆਂ ਕੋਈ ਫੋਟੋ ਵੀਡੀਓ ਹੈ ਬਾਈ ਵੀਡੀਓ ਦੇ ਵਿੱਚ?
ਹਾਂਜੀ, ਹੈਗੀਆਂ ਨੇ, ਹਾਂਜੀ।
ਉਹ ਤੁਸੀਂ ਆਪਾਂ ਵੀਡੀਓ ਦੇ ਵਿੱਚ ਸੱਜਣੋਂ ਲਾ ਦਿਆਂਗੇ, ਜਿੱਦਾਂ ਵੀ ਬੱਚਿਆਂ ਦੀਆਂ ਫੋਟੋਆਂ ਹੋਣਗੀਆਂ ਤੁਸੀਂ ਦੇਖ ਲਿਓ। ਘੋੜਾ ਉਹ ਵੀ ਬਹੁਤ ਚੰਗਾ, ਚੰਗੀ ਬਲੱਡ ਲਾਈਨ ਦਾ। ਇਹ ਜਿਹੜਾ ਬਾਈ ਆਪਣਾ ਅਕਬਰ ਘੋੜਾ ਆ ਗਿਆ, ਨੁਕਰਾ ਘੋੜਾ, ਇਹ ਗੁਲਜ਼ਾਰ ਲਾਈਨ ਦਾ ਆ ਗਿਆ ਪਿੱਛੋਂ।
ਹਾਂਜੀ, ਇਹ ਗੁਲਜ਼ਾਰ ਲਾਈਨ ਦਾ ਵੀ, ਪਿਓ ਇਹਦਾ ਆ ਗਿਆ ਬਾਦਲਗੜ੍ਹ ਵਾਲਾ ਘੋੜਾ ਤੇ ਦਾਦਾ ਇਹਦਾ ਆ ਗਿਆ ਗੁਲਜ਼ਾਰ, ਮਾਂ ਇਹਦੀ ਅਬੋਹਰ ਵਾਲੇ ਦੀ ਹੈ ਜੀ।
ਠੀਕ ਆ ਬਾਈ, ਜਾਣੀ ਚੰਗੀਆਂ ਦੋਨੇ ਬਲੱਡ ਲਾਈਨਾਂ ਦਾ ਸਮੇਲ ਆ ਤੇ ਚੰਗੇ ਬੱਚੇ ਪੈਦਾ ਕਰ ਰਿਹਾ ਹੈਗਾ।
ਹਾਂਜੀ।
ਤੇ ਇਹਦੇ ਆਪਾਂ ਕੱਦ ਦੀ ਗੱਲ ਕਰੀਏ ਬਾਈ, ਅਕਬਰ ਦਾ ਕੱਦ?
ਬਾਈ ਸਤਾਹਠ ਇੰਚ ਅਕਬਰ ਦਾ ਕੱਦ, ਬਾਕੀ ਐ ਅਕਬਰ ਚ ਬਿਊਟੀ ਵੀ ਬਹੁਤ ਆ, ਮਜ਼ਬੂਤੀ ਵੀ ਬਹੁਤ ਆ, ਹਾਈਟ ਵੀ ਬਹੁਤ ਆ।
ਹਾਂਜੀ ਬਾਈ, ਹਾਂਜੀ ਬਾਈ, ਮਜ਼ਬੂਤੀ ਤੇ ਬਿਊਟੀ, ਹਾਈਟ ਸਾਰਾ ਕੁਛ ਪ੍ਰੋਪਰ ਪ੍ਰੋਪਰ ਚਾਰੇ ਪਾਸਿਆਂ ਤੋਂ ਘੋੜਾ ਪੂਰਾ ਹੁੰਦਾ ਹੈਗਾ।
ਹਾਂਜੀ।
ਤੇ ਦੇਮਣ ਵੀ ਹੈ ਵੀਰੇ, ਤੇ ਸ਼ਬਕੇ ਤੋਂ ਬਿਲਕੁਲ ਰਹਿਤ ਆ, ਕੋਈ ਸ਼ਬਕਾ ਨਹੀਂ, ਕੋਈ ਦਗਾੜਾ ਨਹੀਂ, ਛਿੱਟਾ ਨਹੀਂ, ਕੁਛ ਨਹੀਂ, ਕੋਈ ਬੱਚਿਆਂ ਦੇ ਨਹੀਂ ਆਉਂਦਾ ਦੋਸਤੋ।
ਹਾਂਜੀ।
ਬੱਚਿਆਂ ਦੀਆਂ ਫੋਟੋ ਤੁਹਾਡੀ ਵੀਡੀਓ ਦੇ ਵਿੱਚ ਇਸੇ ਵਿੱਚ ਹੀ ਮਿਲ ਜਾਣਗੀਆਂ ਤੁਹਾਨੂੰ, ਇੱਕ ਸਾਈਡ ਤੇ ਬੱਚਿਆਂ ਦੀਆਂ ਲੱਗੀਆਂ ਹੋਈਆਂ। ਜਿਵੇਂ ਵੀਰ ਦੇ ਦੱਸਣ ਮੁਤਾਬਕ ਅਠਾਈ ਸਤਾਈ ਉਹਦੀਆਂ ਵਛੇਰੀਆਂ ਆਈਆਂ ਨੇ, ਬਾਕੀ ਪੈਂਤੀ ਘੋੜੀਆਂ ਸੂਈਆਂ ਨੇ ਹੁਣ ਤੱਕ, ਔਨ ਰਿਕਾਰਡ ਆ ਵੀਰ ਕੋਲੇ ਸਾਰਾ ਉਹਨਾਂ ਦਾ। ਤੇ ਉਹਦੇ ਵਿੱਚੋਂ ਜਿਹੜੇ ਵਛੇਰੇ ਆ, ਘੋੜਾ ਠੰਡਾ ਬਹੁਤ ਜ਼ਿਆਦਾ ਸੂੰਦਾ ਹੈਗਾ। ਜਿਨ੍ਹਾਂ ਕੋਲੇ ਵੀ, ਜਿਨ੍ਹਾਂ ਨੇ ਵੀ ਘੋੜੀ ਕ੍ਰਾਸ ਕਰਵਾਉਣ ਲਈ ਵੀਰ ਦਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ, ਵੀਰ ਨਾਲ ਰਾਬਤਾ ਕਾਇਮ ਕਰ ਲਿਓ। ਪੱਤੋ ਹੀਰਾ ਸਿੰਘ ਬਾਈ ਦਾ ਪਿੰਡ ਹੈਗਾ, ਜ਼ਿਲ੍ਹੇ ਮੋਗੇ ਦਾ ਇਹ ਪਿੰਡ ਹੈਗਾ। ਤੁਸੀਂ ਆ ਕੇ ਨਿਹਾਲ ਸਿੰਘ ਵਾਲੇ ਤੋਂ ਤਕਰੀਬਨ ਵੀਰੇ ਤਿੰਨ ਚਾਰ ਕਿਲੋਮੀਟਰ ਦੀ ਦੂਰੀ ਤੇ ਹੋਊਗਾ, ਹਨਾ?
ਬਸ ਦੋ ਕਿਲੋਮੀਟਰ ਆ ਬਈ, ਜ਼ਿਆਦਾ ਨਹੀਂ।
ਹਾਂਜੀ ਬਾਈ।
ਤੇ ਵੀਰ ਨਾਲ ਤੁਸੀਂ ਫੋਨ ਤੇ ਰਾਬਤਾ ਕਾਇਮ ਕਰ ਸਕਦੇ ਹੋ। ਇੱਕੀ ਹਜ਼ਾਰ ਉਹਦੀ ਫੀਸ ਆ। ਜਿਹੜੀ ਵੀਰੇ ਇੱਕ ਇਹਦੀ ਮਾਰਵਾੜੀ ਘੋੜੇ ਦੀ ਫੀਸ ਇਹਦੀ ਕਿੰਨੀ ਰੱਖੀ ਗਈ ਹੈ?
ਇਹਦੀ ਅਠਾਰਾਂ ਜੀ।
ਇਹਦੀ ਅਠਾਰਾਂ ਹਜ਼ਾਰ ਫੀਸ ਆ ਦੋਸਤੋ।
ਹਾਂਜੀ।
ਘੋੜਾ ਇਹ ਵੀ ਬਹੁਤ ਚੰਗਾ ਗਾ। ਇਹ ਪਿੱਛੋਂ ਰਾਜਸਥਾਨ ਤੋਂ ਖਰੀਦਿਆ ਹੋਇਆ ਬਾਈ ਮੇਰਾ?
ਗੁਜਰਾਤ ਸਾਈਡ ਬਾਈ।
ਉੱਥੋਂ ਵੀਰੇ ਬੱਚਾ ਖਰੀਦਿਆ ਸੀ ਜਾਂ ਆਪਾਂ ਘੋੜਾ ਹੀ ਲੈ ਕੇ ਆਏ ਸੀ?
ਨਹੀਂ ਨਹੀਂ, ਆਪਾਂ ਥੋੜਾ ਵੱਡੇ ਹੀ ਲੈ ਕੇ ਆਏ ਸੀ ਥੋੜਾ।
ਉੱਥੇ ਕੋਈ ਇਹਦੇ ਉਦੋਂ ਇਹ ਛੱਡਣ ਲੱਗ ਗਏ ਸੀ ਘੋੜਾ ਉਹ ਰਾਜਸਥਾਨ ਵਾਲੇ ਜਾਂ ਨਹੀਂ ਸੀ ਛੱਡਿਆ?
ਉਹ ਨਹੀਂ ਯਾਰ ਬਾਈ ਆਪਾਂ ਨੂੰ ਕਨਫਰਮ ਹੈਗਾ, ਆਪਾਂ ਕਹੀਏ ਆਪਣੇ ਕੋਲ ਇੱਥੇ ਆ ਕੇ ਯਾਨੀ ਕਿ ਸੱਤ ਅੱਠ ਬੱਚੇ ਆ ਗਏ ਇਹਦੇ ਕੋਲ।
ਕਨਫਰਮ ਨਹੀਂ ਹੈ। ਸੱਤ ਅੱਠ ਬੱਚੇ ਆਏ। ਘੋੜੀਆਂ ਵੀਰੇ ਕਿੰਨੇ ਟਾਈਮ ਤੋਂ ਰੱਖਦੇ ਹੋ ਤੁਸੀਂ?
ਮੈਨੂੰ ਵੀਰੇ ਹੋ ਗਏ ਸਾਢੇ ਪੰਜ ਛੇ ਸਾਲ।
ਯਾਨੀ ਨਵਾਂ ਹੀ ਕੰਮ ਆ, ਕੋਈ ਜ਼ਿਆਦਾ ਪੁਰਾਣਾ ਕੰਮ ਨਹੀਂ, ਜਿੱਦਾਂ ਆਪਾਂ ਪਿਤਾ ਪੁਰਖੀ ਕਹਿ ਦਿੰਦੇ ਆ ਉੱਦਾਂ ਦਾ ਕੋਈ ਕੰਮ ਨਹੀਂ, ਤੁਸੀਂ ਆਪ ਹੀ ਇਹ ਕੰਮ ਸਟਾਰਟ ਕੀਤਾ।
ਹਾਂ। ਨਹੀਂ ਨਹੀਂ, ਉਵੇਂ ਨਹੀਂ। ਹਾਂਜੀ।
ਚੰਗਾ ਸ਼ੌਂਕ ਆ ਬਈ, ਰੱਖਣੀਆਂ ਵੀ ਚਾਹੀਦੀਆਂ, ਕੋਈ ਮਾੜਾ ਸ਼ੌਂਕ ਨਹੀਂ ਇਹਦੇ 'ਚ, ਆਪਣਾ ਆਪਣਾ ਕੰਮ ਆ ਹਰੇਕ ਬੰਦੇ ਦਾ। ਤੇ ਵੀਰੇ ਜਿਹੜਾ ਇਹਦਾ ਤੁਸੀਂ ਇਹ ਫਿਰ ਅਕਬਰ ਘੋੜਾ ਕਿੱਥੋਂ ਲੈ ਕੇ ਆਂਦਾ?
ਇਹ ਬਾਈ ਆਪਾਂ ਇੱਥੇ ਮਿੱਤਰਤਾ ਹੈਗੀ ਆਪਣੀ ਪਿੰਡ ਆਦਮਪੁਰੇ।
ਆਦਮਪੁਰੇ ਜੀ।
ਹਾਂਜੀ, ਉਹ ਬਾਈ ਸੁੱਖੀ ਹੁਣਾਂ ਨਾਲ, ਰਜਿੰਦਰ ਹੁਣਾਂ ਨਾਲ, ਤੇ ਉਹਨਾਂ ਨਾਲ ਕਾਫੀ ਨੇੜਤਾ ਆਪਣੀ, ਆਉਂਦੇ ਜਾਂਦੇ ਚਲੋ ਹਨਾ।
ਹਾਂਜੀ ਬਈ। ਜਿਹੜੇ ਨੁਕਰਿਆਂ ਵਾਲੇ ਵੱਜਦੇ ਨੇ ਵੀਰੇ?
ਹਾਂਜੀ, ਹੁਣ ਤਾਂ ਯਾਨੀ ਕਿ ਮਾਰਵਾੜੀ ਵੀ ਰੱਖਣ ਲੱਗ ਗਏ ਉਹ।
ਹਾਂਜੀ ਹਾਂਜੀ ਬਈ।
ਤੇ ਕਾਫੀ ਜਾਨਵਰ ਨੇ ਉਹਨਾਂ ਕੋਲੇ ਆਦਮਪੁਰੇ ਦੇ, ਬਸ ਉਹਨਾਂ ਕੋਲ ਹੀ ਨੇ ਜ਼ਿਆਦਾਤਰ ਜਾਨਵਰ, ਵਪਾਰ ਕੰਮ ਵੀ ਕਰਦੇ, ਵਪਾਰ ਦਾ ਵੀ ਉਹ।
ਹਾਂਜੀ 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 ਬਈ।
ਤੇ ਚਲੋ ਪਹਿਲਾਂ ਇੱਕ ਘੋੜੀ ਲਈ ਸੀਗੀ ਅਸੀਂ, ਫਿਰ ਉਹ ਤੋਂ ਬਾਅਦ ਇੱਕ ਹੋਰ ਲੈ ਲਈ।
ਹਾਂਜੀ ਬਈ।
ਚਲੋ ਐਂ ਹੌਲੀ ਹੌਲੀ ਸ਼ੌਂਕ ਵੱਧਦਾ ਗਿਆ, ਸ਼ੋਆਂ ਤੇ ਜਾਣ ਲੱਗ ਗਏ, ਮੇਲਿਆਂ ਤੇ ਜਾਣ ਲੱਗ ਗਏ। ਉਹ ਫਿਰ ਐਂ ਸ਼ੌਂਕ ਵੱਧਦਾ ਗਿਆ, ਜੋ ਸ਼ੋਆਂ ਤੇ ਗਏ ਐਂ ਹੋਣ ਲੱਗ ਗਿਆ ਵੀ ਚੱਲ ਆਪਾਂ ਵੀ ਕੋਈ ਲਿਆਈਏ ਘੋੜਾ ਹਨਾ, ਆਪਾਂ ਵੀ।
ਹਾਂਜੀ, ਸ਼ੋਅ ਕੁਆਲਿਟੀ ਦਾ ਘੋੜਾ ਹੋਵੇ ਘਰੇ।
ਹਾਂ, ਮੇਲਿਆਂ ਮੂਲਿਆਂ ਤੇ ਗਏ ਵੀ ਚਲੋ ਆਪਾਂ ਵੀ ਐਂ ਟੈਂਟ ਟੁੰਟ ਲਾਇਆ ਕਰਾਂਗੇ।
ਨਹੀਂ, ਬਹੁਤ ਚੰਗਾ ਘੋੜਾ ਵੀਰੇ ਤੁਹਾਡਾ। ਤੁਹਾਡੇ ਜਿਹੜਾ ਇਹਦਾ ਘਰੇ ਵਿਸ਼ੇਰਾ ਖੜਾ ਹੈਗਾ, ਉਹ ਕਿਸੇ ਕਾਰਨਾਂ ਕਰਕੇ ਦੋਸਤੋ ਵੀਡੀਓ 'ਚ ਅੱਜ ਅਸੀਂ ਨਹੀਂ ਦਿਖਾ ਸਕੇ।
ਹਾਂਜੀ।
ਇੱਕ ਥੋੜੀ ਗਰਮੀ ਜ਼ਿਆਦਾ ਹੋ ਗਈ ਆ ਤੇ ਇੱਕ ਗਰਮੀਆਂ ਦਾ ਕਰਕੇ ਮੱਖੀ ਮੁੱਖੀ ਦਾ ਕੰਮ ਹਮਲਾ ਕਾਫੀ ਵੱਧ ਗਿਆ, ਤੇ ਉਹਦਾ ਕਰਕੇ ਹੁਣ ਗਰਮੀ ਜ਼ਿਆਦਾ ਹੋਣ ਕਰਕੇ ਬੱਚਾ ਦਿਖਾਇਆ ਨਹੀਂ ਗਾ। ਤੇ ਅਗਲੀ ਵੀਡੀਓ ਦੇ ਵਿੱਚ ਆਪਾਂ ਬੱਚਾ ਲੈ ਕੇ ਆਵਾਂਗੇ ਤੇ ਬੱਚੀਆਂ ਦੀਆਂ ਸਾਰੀਆਂ ਦੀਆਂ ਫੋਟੋ ਜਿੰਨੀਆਂ ਵੀ ਹੋਣਗੀਆਂ, ਉਹ ਅਸੀਂ ਕੋਸ਼ਿਸ਼ ਕਰਾਂਗੇ ਵੀ ਜ਼ਿਆਦਾ ਤੋਂ ਜ਼ਿਆਦਾ ਅਕਬਰ ਦੀਆਂ ਬੱਚੀਆਂ ਦੀਆਂ ਫੋਟੋਆਂ ਲਾਈਆਂ ਜਾਣ। ਜਿਹੜੀਆਂ ਵੀਰੇ ਮਾਰਵਾੜੀ ਘੋੜੇ ਦੀਆਂ, ਇਹਦੀਆਂ ਵੀ ਆਪਣੇ ਕੋਲੇ ਬੱਚਿਆਂ ਦੀਆਂ ਫੋਟੋ ਹੈ?
ਹਾਂਜੀ ਹੈਗੀਆਂ, ਹਾਂਜੀ। ਅਬਲਕ ਤੇ ਵੀ ਯਾਨੀ ਕਿ ਬਾਈ ਇਹਨੇ ਮੱਥੇ ਪਟੇ ਰੱਖਣੀ ਫੁੱਲ ਦੀ ਬਸ਼ੇਰੀ ਦਿੱਤੀ ਆ।
ਹਾਂਜੀ ਬਾਈ, ਆਪਦੇ ਤੇ ਘੋੜਾ ਸੂੰਦਾ ਇਹ ਵੀ।
ਹਾਂਜੀ।
ਹਾਂਜੀ ਬਾਈ। ਤੇ ਬਾਈ ਜਿਹੜਾ ਤੀਜੇ ਨੰਬਰ ਤੇ ਆ ਗਿਆ ਵਛੇਰਾ, ਇਹਦੀ ਡਿਟੇਲ ਦਿਓ, ਇਹ ਇਹਦੀ ਕੀ ਡਿਟੇਲ ਆ?
ਇਹ ਬਾਈ ਸੂਬੇ ਵਾਲੀ ਪਾਰਸ ਦਾ ਬੱਚਾ ਹੈਗਾ, ਦਾਦੇ ਇਹਦਾ ਵੀ ਗੁਲਜ਼ਾਰ ਹੀ ਆ।
ਠੀਕ ਆ ਬਾਈ। ਠੀਕ ਆ ਬਾਈ।
ਹਾਂਜੀ, ਇਹ ਸਾਢੇ ਵੀਹ ਇੱਕੀ ਮਹੀਨਿਆਂ ਦਾ ਹੋ ਗਿਆ ਬਾਈ।
ਹਾਂਜੀ ਬਾਈ।
ਤੇ ਇਸ ਵਾਰੀ ਇਹਨੂੰ ਸ਼ੋਅ 'ਚ ਵੀ ਪਾਇਆ ਹੈਗਾ, ਇਹ ਥਰਡ ਪੋਜੀਸ਼ਨ ਤੇ ਆਇਆ ਉੱਥੋਂ ਵੀ।
ਥਰਡ ਚੰਗੀ ਪੋਜੀਸ਼ਨ ਹਾਸਲ ਕੀਤੀ ਹੈ ਬਾਈ, ਥਰਡ ਪੋਜੀਸ਼ਨ ਵੀ।
ਹਾਂਜੀ ਹਾਂਜੀ ਹਾਂਜੀ।
ਵੀਰੇ ਇਹਦੀ ਬੇਲ ਬੂਲ ਬਹੁਤ ਆ ਨਾ, ਕਿੰਨੀ ਉਮਰ ਕਿੰਨੀ ਹੋ ਗਈ ਆ ਹਜੇ?
ਉਮਰ ਬਾਈ ਇਹਦੀ ਇੱਕੀ ਕੁ ਮੰਥ ਦੀ ਆ ਜੀ। ਇੱਕੀ ਮੰਥ।
ਤਕਰੀਬਨ ਹਜੇ ਨਕਾਂਦੀ ਆ ਹਲੇ ਤਾਂ ਵਛੇਰਾ ਇਹ।
ਹਾਂ ਹਾਂ ਬਾਈ, ਨਕਾਂਦਾ ਜੀ।
ਫਿਰ ਤਾਂ ਇਹ ਬਹੁਤ ਵੱਡਾ ਕੱਦ ਕਰ ਜੂ, ਵੇਲ ਚ ਵੀ ਬਹੁਤ ਨੁਕਰਿਆਂ ਨਾਲੋਂ ਕਾਫੀ ਅੱਗੇ ਬਾਜੂ, ਜਿਹੜੇ ਚੱਲਦੇ ਘੋੜੇ ਨੁਕਰੇ ਨੇ ਉਹਨਾਂ ਨਾਲੋਂ ਵੇਲ ਚ ਵੀ ਕੱਦ ਚ ਵੀ ਦੋਸਤੋ, ਕਿਉਂਕਿ ਕੱਦ ਇਹਦਾ ਹੁਣ ਵੀ ਇਹ ਤਕਰੀਬਨ ਘੋੜਾ ਹੀ ਬਣਿਆ ਖੜਾ, ਇਹਦੇ ਚ ਕੋਈ ਦੋ ਰਾਏ ਨਹੀਂ ਹੈਗੀ ਵਿਸ਼ੇਰੇ ਜਾਂ ਘੋੜੇ ਚ, ਤੇ ਤਕਰੀਬਨ ਤਕਰੀਬਨ ਘੋੜਾ ਹੀ ਬਣਿਆ ਹੋਇਆ ਇਹ।
ਹਾਂਜੀ।
ਉਮਰ ਹਲੇ ਕੁਛ ਵੀ ਨਹੀਂ, ਬੱਚਿਆਂ 'ਚ ਹੀ ਆ ਹਲੇ, ਇੱਕੀ ਮਹੀਨੇ ਵੀਰ ਨੇ ਉਮਰ ਦੱਸੀ ਆ। ਤੇ ਵੀਰੇ ਕੋਈ ਇਹਦੀ ਹਾਈਟ ਦੀ ਗੱਲ ਕਰੀਏ, ਵੈਸੇ ਮਿਹਨਤੀ ਆਪਾਂ ਬੱਚੇ ਦੀ ਕਰਦੇ ਤਾਂ ਹੈ ਨਹੀਂ ਕੀਤੀ ਕੋਈ, ਕਿੰਨੀ ਕੁ ਹਾਈਟ ਹੋ ਗਈ ਤਕਰੀਬਨ ਤਕਰੀਬਨ?
ਨਹੀਂ ਬਾਈ, ਕੋਈ ਹਾਈਟ ਦੇਖੀ ਤਾਂ ਹੈ ਨਹੀਂ ਇਹਦੀ, ਊਂ ਵੈਸੇ ਆਈਡੀਆ ਲਗਾ ਸਕਦੇ ਆ ਵੀ ਸਾਢੇ ਇਕਾਹਠ ਬਾਹਠ ਖੁੱਲਾ ਡੁੱਲਾ।
ਜਾਣੀ ਫੱਟੀ ਵਾਲਾ ਕਹਿ ਸਕਦੇ ਹਾਂ, ਸਾਢੇ ਇਕਾਹਠ ਬਾਹਠ ਇੰਚ ਆਪਾਂ ਫੱਟੀ ਵਾਲਾ ਹੋ ਗਿਆ ਹੋਊ।
ਹਾਂ, ਹੋਊਗਾ, ਹੋ ਗਿਆ ਹੋਊਗਾ ਜੀ, ਕਿਉਂਕਿ ਆਪਾਂ ਦੇਖਿਆ ਤਾਂ ਹੈ ਨਹੀਂ, ਚਲੋ ਊਂ ਘੋੜਿਆਂ 'ਚ ਹੀ ਰਹਿੰਦੇ ਹਾਂ ਆਪਾਂ, ਤੇ ਨਾ ਹੀ ਹਜੇ ਫੀਤਾ ਲਾਇਆ ਹਜੇ ਬਾਈ, ਦੋ ਸਾਲ ਹੋਰ ਨਹੀਂ ਲਾਉਂਦੇ, ਯਾਨੀ ਕਿ ਫੇਰ ਦੇਖਾਂਗੇ।
ਹਾਂਜੀ ਬਾਈ। ਹਾਂਜੀ ਬਾਈ। ਬਾਈ ਮੈਂ ਬਹੁਤ ਘੋੜੇ ਦੇਖੇ ਨੇ ਤੇ ਮੈਂ ਦੇਵਮਾਨ ਸਾਰਿਆਂ ਨਾਲੋਂ ਵੱਡਾ ਇਹ ਘੋੜੇ ਦੇ ਦੇਖਿਆ। ਇਹਦਾ ਕਾਰਨ ਵੀ ਇਹਦੀ ਮਾਂ ਦੇ ਵੱਡਾਈ ਚ ਜਾਂ ਇਹ ਚੰਗਾ ਮੰਨਿਆ ਜਾਂਦਾ ਘੋੜਿਆਂ ਦੀ ਦੁਨੀਆ 'ਚ, ਤੁਸੀਂ ਇਹਨੂੰ ਕੀ ਮੰਨਦੇ ਹੋ?
ਬਸ ਬਈ ਇਹ ਕੁਦਰਤੀ ਆ ਇਹਦੇ, ਇਹ ਦੇਵਣਾ ਦੇਵਨਮਾਲਾ ਜਿਹੜੀ ਇਹਦੀ ਮਾਂ ਦੇ ਵੀ ਹੈਗਾ, ਚਲੋ ਛੋਟਾ ਗਾ, ਐਡਾ ਨਹੀਂ ਹੈਗਾ, ਉਹ ਵੱਡੇ ਘੋੜੇ ਦੇ ਵੀ ਆ।
ਹਾਂਜੀ ਬਾਈ। ਤਕਰੀਬਨ ਆਪਾਂ ਸਾਰਿਆਂ ਘੋੜਿਆਂ ਦੇ ਦੇਖਦੇ ਹਾਂ ਚਾਰ ਤੋਂ ਪੰਜ ਇੰਚੀ ਦਾ ਹੁੰਦਾ ਵੱਡੇ ਤੋਂ ਵੱਡਾ ਮੰਨਿਆ ਜਾਂਦਾ। ਇਹਦੇ ਕਾਫੀ ਛਾਤੀ ਤੋਂ ਲੈ ਕੇ ਸਾਰੀ ਛਾਤੀ ਕਵਰ ਕੀਤੀ ਹੋਈ ਹੈ ਦੇਵਮਾਨ ਨਾਲ।
ਹਾਂਜੀ। ਹਾਂਜੀ, ਇਹਦੀ ਯਾਨੀ ਕਿ ਛਾਤੀ ਦੇ ਬਚਾ ਆਪਣਾ ਲੈ ਕੇ ਨਾ ਸਟਾਰਟਿੰਗ ਤੋਂ ਲੈ ਕੇ ਉੱਪਰ ਧੌਣ ਤੱਕ ਹੀ ਆ, ਘੱਟੋ ਘੱਟ ਡੇਢ ਦੋ ਗਿੱਠਾਂ ਦਾ ਹੋਊਗਾ।
ਹਾਂਜੀ ਬਾਈ। ਇਹ ਘੋੜਿਆਂ ਦੀ ਦੁਨੀਆ 'ਚ ਇਹਨੂੰ ਬਹੁਤ ਚੰਗਾ ਮੰਨਦੇ ਆਗੇ, ਕਰਮ ਵਾਲਾ ਮੰਨਿਆ ਜਾਂਦਾ ਬਾਈ ਇਹ।
ਹਾਂਜੀ। ਹਾਂਜੀ ਹਾਂਜੀ।
ਹਾਂਜੀ ਬਾਈ। ਤੇ ਬਾਈ ਇਹ ਵੀ ਖਰੀਦਿਆ ਹੋਇਆ ਤੁਹਾਡਾ ਜਾਂ ਹੋਮ ਬਰੀਡਿੰਗ ਆ?
ਹਾਂਜੀ, ਇਹ ਬੱਚਾ ਲਿਆ ਸੀ ਬਈ ਆਪਾਂ।
ਬੱਚਾ ਲਿਆ ਸੀਗਾ। ਕਿੰਨੇ ਟਾਈਮ ਦਾ ਲਿਆ ਸੀ ਵੀਰੇ?
ਇਹ ਬਈ ਆਪਾਂ ਸਾਢੇ ਤਿੰਨ ਚਾਰ ਮੰਥ ਦਾ ਹੀ ਲਿਆ ਸੀ।
ਉਦੋਂ ਆਪਾਂ ਕੋਈ ਐਸਟੀਮੇਟ ਰੱਖ ਕੇ ਚੱਲਿਆ ਸੀ ਵੀ ਜਿੰਨਾ ਕੁ ਚੰਗਾ ਇਹ ਬਣ ਗਿਆ ਵੀ ਇੰਨਾ ਚੰਗਾ ਬਣ ਜਾਊਗਾ? ਨਹੀਂ ਚੰਗਾ ਤਾਂ ਵੈਸੇ ਚਲੋ ਬੱਚੇ ਦਾ ਜਨਮ ਤੋਂ ਹੀ ਪਤਾ ਲੱਗਣ ਲੱਗ ਜਾਂਦਾ ਵੀ ਚੰਗਾ ਬਣੂਗਾ, ਕੋਈ ਆਸ ਉਮੀਦ ਸੀ ਵੀ ਇੰਨਾ ਕੁ ਚੰਗਾ ਬਣ ਜਾਊਗਾ ਇਹ?
ਉਦੋਂ ਬਾਈ। ਹਾਂਜੀ। ਹਾਂਜੀ ਹਾਂਜੀ ਬਾਈ, ਇਹ ਨਾ ਜਦੋਂ ਅਸੀਂ ਦੇਖਣ ਗਏ ਸੀਗੇ ਤੇ ਜਾਣੀ ਕਿ ਉਦੋਂ ਥੋੜ੍ਹੀ ਬਹੁਤੀ ਨੌਲੇਜ ਸੀਗੀ, ਆਪਾਂ ਐਵੇਂ ਕਹਿ ਦਈਏ ਵੀ ਹਨਾ, ਇਹਨਾਂ 'ਚ ਬਾਈ ਹੁਣ ਨੌਲੇਜ ਐ ਦਿਨ ਦਿਨ ਵੱਧਦੀ ਜਾਂਦੀ ਹੈ ਨਾ ਤਾਂ ਹਾਂ ਇਹਨਾਂ ਦਾ ਐਂ ਤਾਂ ਹੈ ਹੀ ਨਹੀਂ ਵੀ ਹਾਂ ਅੱਜ ਆਪਾਂ ਪੂਰੇ ਸਿੱਖ ਗਏ ਘੋੜਿਆਂ 'ਚ ਨਾ, ਕੋਈ ਵੀ ਨਹੀਂ ਅੱਜ ਤੱਕ ਕੋਈ ਹੈਗਾ ਵੀ ਜਿਹੜਾ ਘੋੜੇ ਨੂੰ ਪੂਰਾ ਸਮਝ ਗਿਆ।
ਹਾਂਜੀ ਬਾਈ। ਹਾਂਜੀ ਹਾਂਜੀ। ਵਾਧੇ ਹੋ ਜਾਂਦੀ ਹੈ। ਹਾਂਜੀ ਬਾਈ। ਹਾਂਜੀ ਹਾਂਜੀ ਹਾਂਜੀ। ਪੂਰਾ ਸਮਝ ਸਕੇ।
ਤੇ ਚਲੋ ਥੋੜ੍ਹਾ ਬਹੁਤਾ ਆਈਡੀਆ ਸੀਗਾ, ਪਰ ਜਿੰਨਾ ਕੁ ਆਈਡੀਆ ਸੀਗਾ ਉਹ ਤੋਂ ਇਹ ਇੱਕ ਹੀ ਨਿਕਲਿਆ, ਉਨੀ ਨਹੀਂ ਨਿਕਲਿਆ।
ਉਨੇ ਨਹੀਂ ਨਿਕਲਿਆ।
ਹਾਂ।
ਹਾਂਜੀ ਬਈ। ਚਲੋ ਘੋੜੇ ਬਾਈ ਤੁਹਾਡੇ ਤਿੰਨੇ ਹੀ, ਵਛੇਰਾ ਵੀ ਬਹੁਤ ਚੰਗਾ, ਦੋਨੇ ਘੋੜੇ ਵੀ ਬਹੁਤ ਚੰਗੇ ਨੇ। ਤੇ ਤੁਸੀਂ ਜੇ ਬਾਈ ਕਿਸੇ ਬੱਚੇ ਨੂੰ ਮੰਨ ਲਓ ਨਵਾਂ ਸ਼ੌਂਕ ਆ ਜਾਂ ਉਹ ਜਿੱਦ ਕਰਦਾ ਘੋੜਾ ਲਿਆਉਣ ਦੀ ਜਾਂ ਬੱਚਾ ਰੱਖਣ ਦੀ, ਉਹਨੂੰ ਤੁਸੀਂ ਕੀ ਸਲਾਹ ਦਿੰਦੇ ਹੋ ਵੀ ਇਹ ਸ਼ੌਂਕ ਪਾਲਣਾ ਚਾਹੀਦਾ, ਕਿੱਦਾਂ ਦਾ ਸ਼ੌਂਕ ਆ ਇਹ ਤੁਹਾਡੇ ਹਿਸਾਬ ਨਾਲ ਮੰਨਿਆ ਜਾਵੇ ਤਾਂ?
ਸ਼ੌਂਕ ਬਾਈ ਬਹੁਤ ਵਧੀਆ ਇਹ ਹਨਾ, ਜੇ ਇਹਨੂੰ ਆਪਾਂ ਬਿਜ਼ਨਸ ਦੇ ਟਾਈਪ ਤੇ ਲੈ ਲਾਂਗੇ ਹਨਾ, ਫੇਰ ਨਹੀਂ ਜਾਣੀ ਕਿ ਆਪਾਂ ਇਹ ਚੱਲ ਸਕਦੇ, ਬੜਾ ਕਰ ਸਕਦੇ ਆਪਾਂ ਫਿਰ, ਕਿਉਂਕਿ ਬਾਈ ਜੇ ਆਪਾਂ ਬਿਜ਼ਨਸ ਸਮਝ ਲਈਏ ਇਹਨੂੰ, ਫੇਰ ਬੰਦਾ ਬਾਹਲਾ ਕੁਝ ਦੇਖਣ ਲੱਗ ਜਾਂਦਾ।
ਹਾਂਜੀ ਬਾਈ। ਹਾਂਜੀ ਬਾਈ। ਹਾਂਜੀ ਹਾਂਜੀ। ਬੰਦਾ ਗਿਣਤੀਆਂ ਮਿਣਤੀਆਂ 'ਚ ਪੈ ਜਾਂਦਾ ਵੀ ਕਿੰਨੇ ਦਾ ਖਾਂਦੇ ਆ, ਕਿੰਨੇ ਦਾ ਕੀ ਖਰਚਾ ਆਉਂਦਾ ਗਾ।
ਹਾਂ, ਦੇਖਣ ਵਾਲਾ ਲੱਗ ਜਾਂਦਾ, ਹਾਂ ਕਿੰਨੇ, ਹਾਂ ਜੇ ਸ਼ੌਂਕ ਆ ਬੰਦੇ ਨੂੰ ਫਿਰ ਕੋਈ ਚੱਕਰ ਨਹੀਂ, ਫੇਰ ਇਹ ਸਮਾਂ ਦੀ ਤੂੰ ਦੁੱਗਣੇ ਕਮਾ ਕੇ ਦੇ ਦਿੰਦੇ ਆ।
ਹਾਂਜੀ ਬਾਈ। ਤੇ ਇੱਕ ਬਾਈ ਨਵੇਂ ਬੰਦਿਆਂ ਦੇ ਮੈਨੂੰ ਬਹੁਤ ਫੋਨ ਆਉਂਦੇ ਨੇ, ਜਿੱਦਾਂ ਕਿ ਮੇਰਾ ਮੇਨ ਚੈਨਲ ਦਾ ਕੰਮ ਵੇਚ ਖਰੀਦ ਵਾਲੀਆਂ ਘੋੜੀਆਂ ਦੀਆਂ ਮੈਂ ਵੀਡੀਓ ਡੇਲੀ ਵਾਂਗੂ ਹੀ ਪਾਉਂਦਾ ਰਹਿੰਦਾ ਗਾ। ਕਈ ਬੰਦੇ ਵਛੇਰੀ ਦਾ ਕਹਿੰਦੇ ਨੇ, ਮੇਰਾ ਤਾਂ ਤਜਰਬਾ ਇਹ ਆ ਵੀ ਘੋੜੀ ਰੱਖਣੀ ਚਾਹੀਦੀ ਆ, ਗੱਭਣ ਘੋੜੀ ਲੈਣੀ ਚਾਹੀਦੀ ਆ ਜਿਹੜੇ ਬੰਦੇ ਨੇ ਨਵਾਂ ਕੰਮ ਸਟਾਰਟ ਕਰਨਾ।
ਹਾਂ ਬਾਈ, ਗੱਭਣ ਘੋੜੀ ਲੈ ਲੇ ਕੋਈ, ਜਾਂ ਹਨਾ ਸੂਈ ਵੀ ਘੋੜੀ ਲੈ ਲੇ, ਮਗਰ ਬੱਚਾ ਬੱਚਾ ਹੋਵੇ ਹਨਾ, ਤੇ ਫੇਰ ਜਾਣੀ ਕਿ ਸ਼ੌਂਕ ਵੱਧ ਜਾਂਦਾ, ਕਿਉਂਕਿ ਬਾਈ ਐਂ ਜੇ ਹੁਣ ਨਵਾਂ ਬੰਦਾ ਬਸ਼ੇਰੀ ਰੱਖ ਲੂਗਾ, ਜਦੋਂ ਨੂੰ ਉਹਨੇ ਢਾਈ ਤਿੰਨ ਸਾਲ ਦੀ ਹੋਣਾ ਗਾ, ਝੂਟੇ ਦੇਣ ਵਾਲੀ ਬਣਨਾ ਜਾਂ ਬੱਚੇ ਦੇਣ ਵਾਲੀ ਬਣਨਾ, ਉਦੋਂ ਨੂੰ ਬੰਦੇ ਦਾ ਸ਼ੌਂਕ ਮਰ ਜਾਂਦਾ।
ਹਾਂ ਸੋ ਹਾਂਜੀ ਬਾਈ। ਹਾਂਜੀ ਬਾਈ। ਹਾਂਜੀ ਹਾਂਜੀ। ਸ਼ੌਂਕ ਮਰ ਜਾਂਦਾ, ਮਨ ਅੱਕ ਜਾਂਦਾ।
ਹਾਂ।
ਬਾਕੀ ਲੋਕਾਂ ਦੀਆਂ ਗੱਲਾਂ ਵੀ ਕਈ ਤਰ੍ਹਾਂ ਦੀਆਂ ਸੁਣਨੀਆਂ ਪੈਂਦੀਆਂ ਨਾ, ਕਿਉਂਕਿ ਹਰੇਕ ਕੰਮ 'ਚ ਹਰੇਕ ਹਰੇਕ ਤਰ੍ਹਾਂ ਦੇ ਹਰੇਕ ਕੈਟਾਗਰੀ ਦੇ ਲੋਕ ਹੁੰਦੇ ਨੇ, ਕੋਈ ਚੰਗੀ ਸਲਾਹ ਵੀ ਦਿੰਦਾ, ਕੋਈ ਮਾੜੀ ਵੀ ਦਿੰਦਾ ਗਾ।
ਹਾਂ।
ਤਾਂ ਕਈ ਬੰਦੇ ਵਛੇਰੀਆਂ ਨੂੰ ਦੋਸਤੋ ਫੋਨ ਕਰਦੇ ਨੇ, ਘੋੜੀਆਂ ਤੋਂ ਡਰਦੇ ਨੇ ਵੀ ਘੋੜੀ ਕੋਈ ਬੱਚੇ ਦੇ ਸੱਟ ਫੇਟ ਨਾ ਮਾਰੇ। ਘੋੜੀ ਇਹ ਜਾਨਵਰ ਬਹੁਤ ਸਿਆਣਾ ਹੁੰਦਾ ਗਾ, ਕੋਈ ਇਦਾਂ ਦੀ ਸੱਟ ਫੇਟ ਨਹੀਂ ਮਾਰਦਾ ਹੈਗਾ ਗਾ। ਮੇਰੇ ਹਿਸਾਬ ਨਾਲ ਘੋੜੀ ਲੈਣੀ ਚਾਹੀਦੀ ਆ ਗੱਭਣ ਜਾਂ ਬੱਚੇ ਵਾਲੀ, ਜਿਹਦਾ ਆਪਾਂ ਨੂੰ ਕਈ ਵਾਰੀ ਇਦਾਂ ਵੀ ਹੁੰਦਾ ਬਾਈ, ਕਈ ਬੰਦੇ ਝੂਠ ਬੋਲ ਕੇ ਵੇਚ ਦਿੰਦੇ, ਘੋੜੀ ਰਹਿੰਦੀ ਨਹੀਂ ਹੈ ਜਾਂ ਉਹ ਵੀ ਆ, ਬੰਦਾ ਉਹ ਚੀਜ਼ 'ਚ ਵੀ ਫਸ ਜਾਂਦਾ ਹੈਗਾ।
ਹਾਂਜੀ।
ਤੇ ਕਿਸੇ ਘੋੜੇ ਦਾ ਜਾਂ ਕੋਈ ਆਪਣਾ ਵਛੇਰੇ ਦਾ ਕਿਸੇ ਦਾ ਦੇਣ ਲੈਣ ਦਾ ਮਨ ਤਾਂ ਨਹੀਂ ਹੈ ਬਾਈ ਕੋਈ?
ਨਹੀਂ ਬਾਈ, ਉੱਦਾਂ ਊਂ ਆਪਣੇ ਕੋਲੇ ਸੇਲ ਵਾਲੇ ਹੁੰਦੇ ਹੈਗੇ ਜਾਨਵਰ, ਇੱਕ ਦੋ ਘੋੜੀਆਂ ਹੁੰਦੀਆਂ ਨੇ।
ਠੀਕ ਹੈ ਬਾਈ, ਘੋੜੀਆਂ ਹੁੰਦੀਆਂ ਨੇ।
ਹਾਂਜੀ।
ਨਹੀਂ, ਇਹਨਾਂ ਤਿੰਨਾਂ ਜਾਨਵਰਾਂ ਵਿੱਚੋਂ ਆਪਣਾ ਕੋਈ ਦੇਣ ਦਾ ਮਨ, ਇਹ ਘਰੇ ਹੀ ਰੱਖੇ ਹੋਏ ਨੇ ਬਾਈ।
ਨਹੀਂ। ਨਹੀਂ। ਹਾਂਜੀ ਜੀ।
ਠੀਕ ਹੈ ਬਾਈ। ਬਾਈ ਅਕਬਰ ਦੀ ਫੀਸ ਦੋਸਤੋ ਇੱਕੀ ਹਜ਼ਾਰ ਰੁਪਈਆ ਤੇ ਮਾਰਵਾੜੀ ਘੋੜੇ ਦੀ ਫੀਸ ਆ ਜੋ ਅਠਾਰਾਂ ਹਜ਼ਾਰ ਰੁਪਈਆ ਵੀਰ ਨੇ ਰੱਖੀ ਆ। ਮਾਣ ਤਾਣ ਉਹਨਾਂ ਚੋਂ ਜ਼ਰੂਰ ਹੋਊਗਾ। ਵਛੇਰਾ ਵਛੇਰੇ ਵਾਸਤੇ ਹਲੇ ਕੋਈ ਫੋਨ ਨਾ ਕਰੇ, ਵਛੇਰਾ ਹਜੇ ਬੱਚਿਆਂ 'ਚ ਹੀ ਆ ਹਜੇ। ਤਕਰੀਬਨ ਕਿੰਨੇ ਟਾਈਮ ਤੱਕ ਇਹਨੂੰ ਬਈ ਸਟੱਡ ਸਰਵਿਸ ਲਈ ਓਪਨ ਕਰ ਦਿਓਗੇ?
ਬਾਈ ਲਗਭਗ ਯਾਨੀ ਕਿ ਸਤੰਬਰ ਚ ਦੋ ਚੌਂ ਘੋੜੀਆਂ ਤੇ ਯਾਨੀ ਕਿ ਛੱਡ ਕੇ ਫੇਰ ਬੰਦ ਕਰ ਦੇਣਾ।
ਉਹ ਘਰ ਦੀਆਂ ਘੋੜੀਆਂ ਤੇ ਛੱਡੋਗੇ ਜਾਂ ਕੋਈ ਬਾਹਰਲਾ ਬੰਦਾ ਵੀ ਜੇ ਅੱਜ ਕਿਸੇ ਨੂੰ ਆਪਣਾ ਮੰਨ ਲਓ ਵਛੇਰਾ ਪਸੰਦ ਆਉਂਦਾ ਹੈਗਾ ਤਾਂ ਉਹ ਅੱਜ ਦੀ ਬੁਕਿੰਗ ਕਰਕੇ ਰੱਖ ਸਕਦਾ ਵੀ ਉਹ ਉਦੋਂ ਤੱਕ ਕੋਈ ਆਪਣਾ ਰਾਬਤਾ ਕਾਇਮ ਕਰਕੇ ਹੁਣ ਰੱਖ ਸਕਦਾ?
ਹਾਂਜੀ।
ਬਾਹਰਲੀਆਂ ਘੋੜੀਆਂ ਤੇ ਵੀ ਛੱਡ ਦਿਓਗੇ ਜਾਂ ਘਰ ਦੀਆਂ ਘੋੜੀਆਂ ਤੇ ਹੀ?
ਅਮ ਬਾਈ ਜਿਵੇਂ ਹੁਣ ਜੇ ਕਿਸੇ ਨੇ ਗੱਭਣ ਕਰਾ ਕੇ ਵੇਚਣੀ ਆ ਹਨਾ, ਫੇਰ ਤਾਂ ਨਹੀਂ, ਯਾਨੀ ਕਿ ਜੇ ਕਿਸੇ ਨੇ ਘਰੇ ਰੱਖਣੀ ਆ, ਕਿਉਂਕਿ ਸਾਨੂੰ ਵੀ ਐ ਸਾਨੂੰ ਇਹਦੇ ਵੱਧ ਤੋਂ ਵੱਧ ਰਿਜ਼ਲਟ ਦਾ ਪਤਾ ਲੱਗੇ ਪਹਿਲਾਂ ਪਹਿਲਾਂ,
ਹਾਂਜੀ ਬਾਈ, ਘਰੇ ਰੱਖਣ ਲਈ। ਹਾਂਜੀ ਹਾਂਜੀ, ਪਹਿਲਾਂ ਵਾਲੇ ਰਿਜ਼ਲਟਾਂ ਦਾ ਪਤਾ ਲੱਗੇ ਤਾਂ ਹੀ ਆਪਣੇ ਹਾਂਜੀ ਮਾਰਕੀਟ 'ਚ ਲਾਂਚ ਕੀਤੇ ਦਾ ਫੇਰ ਫਾਇਦਾ।
ਫੇਰ ਹੀ ਮਾਰਕੀਟ ਚ ਲਾਂਚ ਕੀਤੇ ਦਾ ਫਾਇਦਾ।
ਚਲੋ ਠੀਕ ਆ ਬਈ। ਦੋਸਤੋ ਜਿਨ੍ਹਾਂ ਨੇ ਵੀ ਘੋੜੀ ਕ੍ਰਾਸ ਕਰਵਾਉਣੀ ਆ, ਵੀਰ ਦਾ ਨੰਬਰ ਸਕਰੀਨ ਉੱਪਰ ਚੱਲ ਰਿਹਾ। ਵੀਡੀਓ ਦੇ ਸਟਾਰਟਿੰਗ ਤੇ ਐਂਡ 'ਚ ਵੀ ਆਪਾਂ ਪੋਸਟਰ ਲਾਵਾਂਗੇ ਜੋ ਵੀਰ ਦਾ ਬਣਿਆ ਹੋਇਆ, ਸੂਬੇਦਾਰ ਸਟੱਡ ਫਾਰਮ, ਪਿੰਡ ਪੱਤੋ ਹੀਰਾ ਸਿੰਘ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਨਿਹਾਲ ਸਿੰਘ ਵਾਲੇ ਤੋਂ ਤਕਰੀਬਨ ਢਾਈ ਤਿੰਨ ਕਿਲੋਮੀਟਰ ਦੀ ਦੂਰੀ ਤੇ ਪਿੰਡ ਆਗਾ। ਵੀਰ ਹੁਣਾਂ ਨੂੰ ਤੁਸੀਂ ਪਿੰਡ ਆ ਕੇ ਜਾਂ ਤੁਰਨ ਲੱਗੇ ਫੋਨ ਕਰ ਸਕਦੇ ਹੋ, ਤੁਹਾਨੂੰ ਪੂਰੀ ਘਰ ਦੀ ਲੋਕੇਸ਼ਨ ਦੱਸ ਦੇਣਗੇ। ਵੀਰ ਹੁਣਾਂ ਦੇ ਘਰੇ ਤੁਸੀਂ ਆ ਸਕਦੇ ਹੋ। ਬਹੁਤ ਹੀ ਚੰਗੇ ਘੋੜੇ ਆ ਦੋਨੋਂ ਹੀ ਤੇ ਵਛੇਰਾ ਵੀ ਬਹੁਤ ਜ਼ਿਆਦਾ ਚੰਗਾ ਹੈਗਾ। ਗੁਲਜ਼ਾਰ ਲੈਣ ਪਿੱਛੋਂ ਹੈਗੀ ਆ ਬਾਦਲਗੜ੍ਹ ਵਾਲੇ ਦਾ ਨੁਕਰਾ ਘੋੜਾ ਅਕਬਰ ਤੇ ਮਾਰਵਾੜੀ ਘੋੜਾ ਜਿਹੜਾ ਹੈਗਾ ਗਾ ਗੋਲਡਨ ਰੌਕ ਦਾ ਵੀਰੇ।
ਗੋਲਡਨ
ਤੇ ਵੀਡੀਓ ਦੇਖਣ ਲਈ ਸਭ ਦਾ ਬਹੁਤ ਬਹੁਤ ਧੰਨਵਾਦ। ਇਦਾਂ ਹੀ ਵੀਡੀਓ ਨੂੰ ਪਿਆਰ ਦਿੰਦੇ ਰਹੋ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਨਾਲ। ਧੰਨਵਾਦ ਬਾਈ।
ਧੰਨਵਾਦ।